ਅੱਜ ਸ਼ਾਮ ਤੋਂ ਲੈ ਕੇ ਰਾਤ ਪੰਜਾਬ ਦੇ ਮੌਸਮ ਦੇ ਹਾਲਾਤਾਂ ਬਾਰੇ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। ਸਵੇਰੇ ਸਵੇਰੇ ਚੰਗੀ ਧੁੰਦ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੀ, ਜਿਹਦੇ ਕਰਕੇ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਰਹੀ। ਅੱਜ ਘੱਟੋ ਘੱਟ ਤਾਪਮਾਨ ਜ਼ੀਰੋ ਪੁਆਇੰਟ ਜ਼ੀਰੋ ਡਿਗਰੀ ਬੱਲੋਵਾਲ, ਸੋਖੜੀ, ਨਵਾਂ ਸ਼ਹਿਰ, ਬਲਾਚੌਰ ਦੇ ਏਰੀਏ ਵਿੱਚ ਦੇਖਿਆ ਗਿਆ। ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਜੋ ਉੱਥੇ ਪ੍ਰਾਪਤ ਹੋਇਆ ਡਾਟਾ, ਜ਼ੀਰੋ ਪੁਆਇੰਟ ਜ਼ੀਰੋ ਡਿਗਰੀ, ਮਤਲਬ ਮਾਈਨਸ ਜੋ ਜਾਣ ਤੋਂ ਸਿਰਫ ਪੁਆਇੰਟਾਂ ਦੇ ਉੱਪਰ ਬਚ ਗਿਆ। ਇੰਨੀ ਜ਼ਿਆਦਾ ਠੰਡ ਅੱਜ ਦੇਖਣ ਨੂੰ ਮਿਲੀ। ਧੁੱਪ ਹੁਣ ਦੁਪਹਿਰ ਦੇ ਸਮੇਂ ਨਿਕਲੀ ਹੈ। ਸ਼ਾਮ ਤੋਂ ਲੈ ਕੇ ਰਾਤ ਦੇ ਕੀ ਹਾਲਾਤ ਨੇ, ਇਸ ਵੀਡੀਓ ਰਾਹੀਂ ਦੱਸਾਂਗੇ। ਉਸ ਤੋਂ ਪਹਿਲਾਂ ਤੁਸੀਂ ਵੀ ਦੱਸੋ, ਤੁਹਾਡੇ ਇਲਾਕੇ ਵਿੱਚ ਕਿਵੇਂ ਦੇ ਹਾਲਾਤ ਨੇ, ਤੁਸੀਂ ਕਿਹੜੇ ਪਿੰਡ, ਜ਼ਿਲ੍ਹੇ, ਸ਼ਹਿਰ, ਤਹਿਸੀਲ ਤੋਂ ਬਿਲੋਂਗ ਕਰਦੇ ਹੋ। ਚੈਨਲ ਤੇ ਅਗਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਇਸ ਤੋਂ ਇਲਾਵਾ ਹੋ ਸਕੇ ਤਾਂ ਜਾਣਕਾਰੀ ਨੂੰ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ। ਤਾਜ਼ਾ ਸੈਟਲਾਈਟ ਇਮੇਜ ਤੋਂ ਮੌਸਮ ਕਾਫੀ ਹੱਦ ਤੱਕ ਪੰਜਾਬ ਦਾ ਸਾਫ਼ ਦਿਖਾਈ ਦੇ ਰਿਹਾ ਜੀ। ਤੇ ਗੱਲ ਕਰੀਏ ਅਸੀਂ ਆਉਂਦੇ ਹਾਲਾਤਾਂ ਦੀ, ਤੁਸੀਂ ਦੇਖੋਗੇ ਕਿ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਕੁਝ ਕੁ ਇਲਾਕਿਆਂ 'ਚ ਦਿਖਾਈ ਦੇ ਰਹੀ ਹੈ, ਪਰ ਜਿਵੇਂ ਜਿਵੇਂ ਦਿਨ ਅੱਗੇ ਵਧੇਗਾ ਤਾਂ ਇਹ ਬੱਦਲਵਾਈ ਸਾਫ਼ ਹੁੰਦੀ ਨਜ਼ਰ ਆਵੇਗੀ। ਲੋਹੜੀ ਦੇ ਰਾਤ ਦੇ ਸਮੇਂ ਅਸੀਂ ਗੱਲ ਕਰੀਏ ਤਾਂ ਹਲਕੀ ਦਰਮਿਆਨੀ ਬੱਦਲਵਾਈ ਅਕਸਰ ਹੀ ਦੇਖਦੇ ਹਾਂ ਤੇ ਹਲਕੀ ਦਰਮਿਆਨੀ ਬੱਦਲਵਾਈ ਬਣੀ ਰਹਿਣ ਦੇ ਪੂਰੇ ਪੂਰੇ ਚਾਂਸ ਨੇ ਤੜਕੇ ਸਵੇਰੇ ਤੱਕ। ਕੱਲ੍ਹ ਸਵੇਰ ਨੂੰ ਧੁੰਦ ਦੀ ਉਮੀਦ ਬਣਦੀ ਹੋਈ ਨਜ਼ਰ ਆ ਰਹੀ ਹੈ। ਅਗਰ ਅਸੀਂ ਅਗਲੇ ਚਾਰ ਜਾਂ ਪੰਜ ਘੰਟੇ ਦੀ ਗੱਲ ਕਰੀਏ, ਯਾਨੀ ਕਿ ਸ਼ਾਮ ਤੋਂ ਲੈ ਕੇ ਰਾਤ ਤੱਕ ਦੀ ਜਾਣਕਾਰੀ ਦੀ ਗੱਲ ਕਰੀਏ, ਤਾਂ ਮੌਸਮ ਠੀਕ ਹੈ। ਧੁੱਪ ਲੱਗਣ ਨਾਲ ਥੋੜ੍ਹਾ ਜਿਹਾ ਤਾਪਮਾਨ ਵਧਿਆ, ਪਰ ਤਾਪਮਾਨ ਇੰਨਾ ਜ਼ਿਆਦਾ ਵੀ ਨਹੀਂ ਹੈਗਾ। ਅੱਜ ਮੈਕਸਿਮਮ ਤਾਪਮਾਨ ਜਿਹੜਾ ਪਹੁੰਚਿਆ ਜੀ, ਉਹ ਅਠਾਰਾਂ ਡਿਗਰੀ ਮੈਕਸਿਮਮ ਟੱਪਿਆ ਜੀ ਅੱਜ, ਜੋ ਕਿ ਬਹੁਤ ਚੰਗੀ ਗੱਲ ਹੈ। ਨਹੀਂ ਤਾਂ ਬਹੁਤ ਦਿਨਾਂ ਤੋਂ ਤਾਪਮਾਨ ਪੰਦਰਾਂ, ਸੋਲਾਂ, ਸਤਾਰਾਂ ਡਿਗਰੀ ਤੋਂ ਥੱਲੇ ਸੀਗਾ ਤੇ ਅੱਜ ਤਾਪਮਾਨ ਵਧਣ ਦੇ ਨਾਲ ਕਿਤੇ ਨਾ ਕਿਤੇ ਉਮੀਦ ਇਹ ਵੀ ਘਟੀ ਹੈ ਕਿ ਛੁੱਟੀਆਂ ਸ਼ਾਇਦ ਬੱਚਿਆਂ ਦੀ ਨਾ ਹੀ ਵਧਣ ਅੱਗੇ, ਇਹ ਉਮੀਦ ਜਾਗਦੀ ਹੋਈ ਨਜ਼ਰ ਆ ਰਹੀ ਹੈ। ਪਰ ਅਸੀਂ ਗੱਲ ਕਰਾਂਗੇ ਅਗਲੇ ਚਾਰ ਪੰਜ ਘੰਟੇ ਦੀ, ਤਾਂ ਅਗਲੇ ਚਾਰ ਪੰਜ ਘੰਟੇ ਮੌਸਮ ਠੀਕ ਹੈ। ਛੇ ਵਜੇ ਤੋਂ ਬਾਅਦ ਥੋੜ੍ਹੀ ਠੰਡ ਵਧੂਗੀ, ਸ਼ੀਤ ਲਹਿਰ ਚੱਲਣ ਦੇ ਪੂਰੇ ਪੂਰੇ ਅਲਰਟ ਨੇ। ਅਜਿਹੇ ਦੇ ਵਿੱਚ ਬੱਚੇ ਜਿਹੜੇ ਲੋਹੜੀ ਮੰਗਣ ਜਾਣਗੇ ਤਾਂ ਉਹ ਥੋੜ੍ਹਾ ਜਿਹਾ ਖਿਆਲ ਰੱਖਣ ਆਪਣਾ, ਗਰਮ ਕੱਪੜੇ ਪਾ ਕੇ ਜਾਣ ਤੇ ਹੋ ਸਕੇ ਤਾਂ ਗਲਵਜ਼ ਵਗੈਰਾ ਦਾ ਪੂਰਾ ਇੰਤਜ਼ਾਮ ਰੱਖੋ। ਕੱਪੜੇ ਠੰਡੇ ਨਾ ਪਾਓ, ਘੱਟ ਕੱਪੜੇ ਨਾ ਪਾਓ, ਠੰਡ ਲੱਗ ਸਕਦੀ ਹੈ ਤੇ ਅਜਿਹੇ ਦੇ ਵਿੱਚ ਬਿਮਾਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਗਲੇ ਦੋ ਤਿੰਨ ਘੰਟੇ ਮੌਸਮ ਬਹੁਤ ਵਧੀਆ, ਬੱਦਲਵਾਈ ਦੇ ਨਾਲ ਥੋੜ੍ਹੀ ਜਿਹੀ ਗਰਮੈਸ਼ ਰਾਤ ਦੇ ਸਮੇਂ ਦੇਖਣ ਨੂੰ ਮਿਲ ਸਕਦੀ ਹੈ, ਪਰ ਠੰਡ ਧੁੰਦ ਜਿਹੜੀ ਹੈ ਕੱਲ੍ਹ ਸਵੇਰ ਨੂੰ ਫੇਰ ਤੋਂ ਆਉਂਦੀ ਸਾਨੂੰ ਨਜ਼ਰ ਆਵੇਗੀ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ ਸ਼ਾਮ ਤੋਂ ਲੈ ਕੇ ਰਾਤ ਤੱਕ ਦੀ। ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਲਾਈਕ ਕਰਕੇ ਸ਼ੇਅਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।